ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਖਾਲਸਾ ਰਹਿਤਨਾਮਾ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਮੁਖਬਾਕ ਪਾਤਸ਼ਾਹੀ ਦਸਵੀਂ। ਤਬ ਇਮ ਭਨਿਓ ਗਰੀਬ ਨਿਵਾਜ, ਸ਼ਸਤਰਨ ਕੇ ਅਧੀਨ ਹੈ ਰਾਜ। ਧੁਨੰ ਸੰਸਾਰੇ ਪ੍ਰਭੂ ਜੀ ਸੁਨਾਈ, ਬਿਨਾ ਤੇਗ ਤੀਰੰ ਰਹੇ ਨਾਹਿ ਭਾਈ। ਬਿਨਾ ਸ਼ਸਤਰ ਕੇਸੰ ਨਰੰ ਭੇਡ ਜਾਨੋ, ਗਹੇ ਕਾਨ ਤਾਕੋ ਕਿਤੇ ਲੈ ਸਿਧਾਨੋ। ਇਹ ਮੋਰ ਆਗਿਆ ਸੁਨ ਲੇਹੁ ਪਿਆਰੇ, ਬਿਨਾ ਤੇਗ ਕੇਸੰ ਨਾ ਦੇਵੋ ਦੀਦਾਰੇ। ਯਾ ਤੇ ਸਰਬ ਖਾਲਸਾ ਸੁਨੀਐ, ਆਯੁਧ ਧਰਬੇ ਉੱਤਮ ਗੁਨੀਐ। ਜਬ ਹਮਰੇ ਦਰਸ਼ਨ ਕੋ ਆਵਹੁ, ਬਨ ਸੁਚੇਤ ਤਨ ਸ਼ਸਤਰ ਸੁਜਾਵਹੁ। ਕਛ ਕਿਰਪਾਨ ਕਬਹੂ ਨਾ ਤਿਆਗੇ, ਸਨਮੁਖ ਲਰੇ ਨਾ ਰਨ ਤੇ ਭਾਗੇ। ਸ਼ਸਤਰਹੀਨ ਨਾ ਕਬਹੂ ਹੋਈ, ਰਹਿਤਵੰਤ ਖਾਲਸਾ ਹੈ ਸੋਈ। ਖਾਲਸਾ ਸੋ ਜੋ ਚੜ੍ਹੈ ਤੁਰੰਗ, ਖਾਲਸਾ ਸੋ ਜੋ ਕਰਹਿ ਨਿਤ ਜੰਗ। ਖਾਲਸਾ ਸੋ ਜੋ ਸ਼ਸਤਰ ਕੋ ਧਾਰੇ, ਖਾਲਸਾ ਸੋ ਜੋ ਦੁਸ਼ਟ ਕੋ ਮਾਰੇ। ਅੱਗੇ ਸਫਾ ਭਾਈ ਨੰਦ ਲਾਲ ਜੀ ਦਾ, ਸਫਾ ਦੇ ਫਰਿਆਂਦ ਕੋ ਇਉਂ ਹੈ ਲਾਜ਼ਮਾ। ਆਪਨ ਕੋ ਬੀਹ ਬਿਸਵੇ ਕਰ ਰਖਣਾ, ਅਗਰ ਤੋਯੰ ਪਰੀ ਚੋ ਬਾਦਸ਼ ਤਿਸੇ ਉਠਾ ਕਰ ਪਲਕ ਨਾ ਦਿਖਣਾ। ਲੰਗੋਟ ਕਾਛਾ ਕਸ ਕਰ ਬਰਸ ਨਾਗੇ ਕਰਨਾ। ਆਪਨ ਕੋ ਬਖਤਰ ਤੁਰੰਗ ਕੋ ਪਾਖਰ, ਸੁਰੰਗ ਕੇ ਮੁਖ ਪਰ ਬਨਾ ਕਰ ਕਸਨਾ। ਅਣੀ ਬਣੇ ਤੋ ਕਮੀ ਨਾ ਕਰਨਾ, ਹੋਏ ਹਰੋਰ ਆਗੇ ਹੋਏ ਲਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿ ਕਾ ਖਾਲਸਾ।